ਨਮੋ ਭਾਵਨੀ ਭੂਤ ਹੰਤਾ ਭੜਿੰਗੀ, ਨਮੋ ਭੀਮ ਰੂਪਾ ਨਮੋ ਲੋਕ ਮਾਤਾ, ਭਵੀ ਭਾਵਨੀ ਭਵਿਖਿਆਤਾ ਵਿਧਾਤਾ, ਪ੍ਰਭੀ ਪੂਰਣੀ ਪਰਮ ਰੂਪੰ ਪਵਿੱਤਰੀ।
ਹਾਂਜੀ,
ਪ੍ਰਭੀ
ਪ੍ਰਭੀ ਪਾਠ ਬਿਹਾਰੀ ਲਾ ਲਿਓ ਵੀਰ। ਚਲੋ।
ਪਰੀ ਪੋਖਣੀ ਪਰੀ ਪੋਖਣੀ ਪਾਰ ਬ੍ਰਹਮੀ ਗਾਇਤਰੀ, ਜਟੀ ਜਵਾਲ ਪ੍ਰਚੰਡ ਮੁੰਡੀ ਚਮੁੰਡੀ, ਬਰੰਗਦਾਇਣੀ ਦੁਸ਼ਟ ਖੰਡੀ ਅਖੰਡੀ, ਸਭੈ ਸੰਤ ਔਵਾਰੀ ਬਰੰਗ ਵਿਊਹ ਦਾਤਾ, ਨਮੋ ਤਾਰਣੀ ਕਾਰਣੀ ਲੋਕ ਮਾਤਾ, ਨਮਸਤਿਅੰ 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 ਭਵਾਨੀ। ਸਦਾ ਰਾਖ ਲੈ ਮੋਹਿ ਕਿਰਪਾ ਕੈ ਕਿਰਪਾਨੀ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿੱਤਰੇ ਦੇਵੀ ਜੂ ਕੀ ਉਸਤਤ ਵਰਣਨ। ਵਰਣਨੰ ਟਿੱਪੀ ਲਾਉਣ।
ਵਰਣਨੰ ਟਿੱਪੀ ਲਾ ਦਿਓ ਵਰਣਨੰ।
ਦੇਵੀ ਜੂ ਕੀ ਉਸਤਤ ਵਰਣਨੰ ਨਾਮ ਸਪਤਮੋ ਧਿਆਏ ਸੰਪੂਰਨ ਮਸਤ ਸਭ ਮਸਤ ਅਫਜੂ। ਅਥ ਚੰਡੀ ਚਰਿੱਤਰ ਉਸਤਤ ਵਰਣਨੰ ਭੁਜੰਗ ਪ੍ਰਯਾਤ ਛੰਦ। ਭਰੇ ਜੋਗਣੀ ਪੱਤਰ ਚੌਸਠ ਚਾਰੰ।
ਚੌਸਠ ਠੀਕ ਹੈ।
ਭਰੇ ਜੋਗਣੀ ਪੱਤਰ ਚੌਸਠ ਚਾਰੰ, ਚਲੀ ਠਾਮ ਠਾਮੰ ਡਕਾਰੰ ਡਕਾਰੰ।
ਚਲੋ ਚਲੋ ਚਲੋ।
ਭਰੇ ਭਰੇ ਨੇਹ ਗੇਹੰ ਗਏ ਕੰਕ ਬੰਕੰ, ਰੁਲੇ ਸੂਰ ਬੀਰੰ ਅਹਾੜੰ ਨਿਰਸੰਕੰ। ਚਲੇ ਨਾਰ ਦਊ ਹਾਥ ਬੀਨਾ ਸੁਹਾਏ, ਬਨੇ ਬਾਰਦੀ ਡੰਕ ਡੌਰੂ ਬਜਾਏ। ਗਿਰੇ ਬਾਜ ਗਾਜੀ ਗਜੀ ਵੀਰ ਖੇਤੰ, ਰੁਲੇ ਤਛ ਮੁਛੰ ਨਚੇ ਭੂਤ ਪ੍ਰੇਤੰ। ਨਚੇ ਵੀਰ ਬੈਤਾਲ ਅਦੰ ਕਮੱਦੰ, ਬਦੇ ਬਦ ਗੋਪਾ ਗੁਲ ਤਰਾਣ ਬਦੰ।
ਗੁ
ਭਏ ਸਾਧ ਸੰਭੂਹ ਭੀਤੰ ਅਭੀਤੇ, ਨਮੋ ਲੋਕ ਮਾਤਾ ਭਵੇ ਸੱਤਰ ਜੀਤੇ। ਭਲੇ ਭਵੇ
ਭਲੇ ਠੀਕ ਹੈ।
ਇੱਥੇ ਭਵੇ ਆ, ਇੱਥੇ ਭਵੇ ਆ, ਭਵੇ ਭਵੇ ਨਾਲ।
ਹੈਂ ਭਰੇ ਭਵੇ ਨਹੀਂ, ਭਲੇ ਕਰ ਲਓ ਵੀਰ, ਭਲੇ ਸੱਤਰ ਜੀਤੇ, ਭਵੇ ਨਹੀਂ।
ਨਮੋ ਲੋਕ ਮਾਤਾ ਭਲੇ ਸੱਤਰ ਜੀਤੇ। ਪੜੇ ਮੂੜ ਜਾਕੋ ਧਨੰ ਧਾਮ ਬਾਢੇ, ਸੁਨੇ ਸੂਮ ਸੋਫੀ ਲਰੈ ਜੁਧ ਗਾਢੇ। ਜਗੈ ਰਹਿਣ ਜੋਗੀ ਜਪੈ ਜਾਪ ਯਾਕੋ, ਧਰੈ ਪਰਮ ਜੋਗੰ ਲਹੈ ਸਿੱਧਤਾ ਕੋ।
ਸਿੱਧਤਾ ਇਕੱਠਾ, ਸਿੱਧਤਾ ਕੋ।
ਧਰੈ ਪਰਮ ਜੋਗੰ ਲਹੈ ਸਿੱਧਤਾ ਕੋ। ਪੜੈ ਯਾਹੇ ਵਿਦਿਆਰਥੀ ਵਿਦਿਆ ਹੇਤੰ। ਵਿਦਿਆ ਕਰਨਾ ਜੀ, ਵਿਦਿਆ ਵਿਦਿਆ
ਵਿਦਿਆ ਹੇਤੰ, ਵਿਦਿਆ ਹੇਤੰ, ਕੰਨਾ ਨਹੀਂ ਹੈ ਵਿਦਿਆ।
ਵਿਦਿਆ ਹੇਤੰ।
ਹਾਂ,
ਪੜੈ ਯਾਹੇ ਵਿਦਿਆਰਥੀ ਵਿਦਿਆ ਹੇਤੰ, ਵਿਦਿਆ ਹੇਤੰ।
ਵਿਦਿਆ।
ਲਹੈ ਸਰਬ ਸ਼ਾਸਤਰਾਨ ਕੋ ਮਦ ਚੇਤੰ।
ਹਾਂਜੀ, ਕੀ ਕਿਹਾ?
ਨਹੀਂ, ਕੰਨਾਂ ਨਹੀਂ ਲਾਉਣਾ।
ਨਾ ਕੰਨਾਂ ਲਾ ਨਾ ਲਿਓ ਵੀਰ।
ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਇ ਹੈ ਸੰਤ, ਅੰਤ ਲਹਿੰਗੇ ਮੁਕਤ ਫਲ ਪਾਵਹਿੰਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤ੍ਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਏ ਸੰਪੂਰਨ ਮਸਤ ਸੁਭ ਮਸਤ ਅਫਜੂ।